ਮੌਤਾਂ ਹੋਈਆਂ ਉਸ ਦੇ ਨਾਲ ਜੁੜੀ ਹੋਈ ਹੈ। ਜੀ ਹਾਂ, ਖਬਰ ਹੈ ਕਿ ਮੱਧ ਪ੍ਰਦੇਸ਼ ਦੇ ਛਿੰਦਵਾੜਾ ਦੇ ਵਿੱਚ Cough Syrup ਦੇ ਨਾਲ ਨੌਂ ਮਾਸੂਮਾਂ ਦੀ ਜਾਨ ਚਲੀ ਗਈ। ਉਧਰ ਰਾਜਸਥਾਨ ਦੇ ਸੀਕਰ ਤੇ ਭਰਤਪੁਰ ਦੇ ਵਿੱਚ ਇੱਕ ਇੱਕ ਬੱਚੇ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਇਹ ਪੂਰਾ ਮਾਮਲਾ ਇੱਕ ਸਿਰਪ ਦੇ ਨਾਲ ਜੁੜਿਆ ਹੋਇਆ ਹੈ। ਕਿਡਨੀ ਫੇਲ ਹੋਣ ਕਾਰਨ ਇਹਨਾਂ ਮਾਸੂਮ ਬੱਚਿਆਂ ਨੇ ਦਮ ਤੋੜਿਆ ਹੈ। ਪ੍ਰਸ਼ਾਸਨ ਨੇ ਦੋ Cough Syrup ਦੇ ਉੱਤੇ ਉੱਥੇ ਰੋਕ ਲਗਾ ਦਿੱਤੀ ਹੈ, ਪਾਬੰਦੀ ਲਗਾ ਦਿੱਤੀ ਹੈ ਔਰ ਜਾਂਚ ਪੂਰੀ ਹੋਣ ਤੱਕ ਦੋਵੇਂ Cough Syrup ਦੇ ਉੱਤੇ ਰੋਕ ਲਗਾਈ ਗਈ ਹੈ। ਮ੍ਰਿਤਕ ਬੱਚਿਆਂ ਦੀ ਰਿਪੋਰਟ ਦੇ ਮੁਤਾਬਿਕ Cough Syrup ਦੇ ਦੂਸ਼ਿਤ ਹੋਣ ਦੀ ਵਜ੍ਹਾ ਦੇ ਨਾਲ ਉਹਨਾਂ ਦੀ ਮੌਤ ਹੋਈ। Cough Syrup ਦੇ ਵਿੱਚ ਦੂਸ਼ਿਤ ਡਾਈਥਾਈਲੀ ਡਾਈਥਾਈਨ ਗਲਾਈਕੋਲ ਹੋਣ ਕਾਰਨ ਕਿਡਨੀ ਫੇਲ ਹੋਈ। ਮਰਨ ਵਾਲੇ ਬੱਚਿਆਂ ਦੀ ਉਮਰ ਸੱਤ ਸਾਲ ਤੋਂ ਘੱਟ ਦੱਸੀ ਜਾ ਰਹੀ ਹੈ। ਮੱਧ ਪ੍ਰਦੇਸ਼ ਦੇ ਛਿੰਦਵਾੜਾ ਦੇ ਵਿੱਚ ਬੱਚਿਆਂ ਨੂੰ ਬਿਮਾਰ ਜਾਂ ਵਾਇਰਲ ਹੋਣ ਦੇ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਨਾ ਪੂਰਾ ਮਾਮਲਾ ਹੈ ਕਿ ਬਿਮਾਰ ਹੋਣ ਤੇ ਬੱਚਿਆਂ ਨੂੰ ਦਿੱਤੀ ਗਈ Cough Syrup, ਕੁਝ ਦਿਨ ਦੇ ਵਿੱਚ ਬੱਚਿਆਂ ਨੂੰ ਦਿੱਕਤ ਹੋਈ, ਉਹਨਾਂ ਦਾ ਬਾਥਰੂਮ ਆਣਾ, ਪਿਸ਼ਾਬ ਆਣਾ ਬੰਦ ਹੋ ਗਿਆ। ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ, ਜਿਸ ਤੋਂ ਬਾਅਦ ਬੱਚਿਆਂ ਦੀ ਮੌਤ ਹੋ ਗਈ। ਬੱਚਿਆਂ ਦੀ ਰਿਪੋਰਟ ਦੇ ਵਿੱਚ ਕਿਡਨੀ ਖਰਾਬ ਹੋਣ ਨੂੰ ਵਜ੍ਹਾ ਦੱਸਿਆ ਜਾ ਰਿਹਾ ਹੈ ਔਰ ਪੂਰਾ ਮਾਮਲਾ Cough Syrup ਦੇ ਨਾਲ ਜੁੜਿਆ ਹੋਇਆ। ਉਧਰ Cough Syrup ਮਾਮਲੇ ਦੇ ਵਿੱਚ ਸਿਹਤ ਮੰਤਰਾਲੇ ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਦੋ ਸਾਲ ਤੋਂ ਛੋਟੇ ਬੱਚਿਆਂ ਨੂੰ ਖੰਘ ਅਤੇ ਜ਼ੁਕਾਮ ਦੀ ਦਵਾਈ ਨਾ ਦਿੱਤੀ ਜਾਵੇ, ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਬੱਚਿਆਂ ਨੂੰ ਕਈ ਵਾਰ ਖੰਘ ਦੀ ਦਵਾਈ ਦੀ ਜ਼ਰੂਰਤ ਨਹੀਂ ਹੁੰਦੀ। ਬੱਚਿਆਂ ਦੀ ਖੰਘ ਤੋਂ ਬਚਣ ਦੇ ਲਈ ਘਰੇਲੂ ਜਿਹੜੇ ਉਪਚਾਰ ਹੁੰਦੇ ਨੇ ਉਹਨਾਂ ਨੂੰ ਤੁਸੀਂ ਤਰਜੀਹ ਦਿਓ। ਦੁਕਾਨਾਂ ਦੇ ਉੱਤੇ ਸਿਹਤ ਕੇਂਦਰ ਸੁਰੱਖਿਅਤ ਦਵਾਈਆਂ ਹੀ ਦੇਣ। ਜਿਹੜੀਆਂ ਵੀ ਡਿਸਪੈਂਸਰੀਜ਼ ਤੋਂ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਜਾਂ ਫਿਰ ਜਿਹੜੇ ਦੁਕਾਨਾਂ ਕੈਮਿਸਟ ਸ਼ਾਪ ਦੇ ਉੱਤੇ ਸਿਰਪ ਵੇਚੇ ਜਾਂਦੇ ਨੇ, Cough Syrup ਦਾ ਸਮਝਦਾਰੀ ਦੇ ਨਾਲ ਇਸਤੇਮਾਲ ਕਰੋ। ਪੰਜ ਸਾਲ ਤੋਂ ਵੱਧ ਉਮਰ ਦੇ ਬੱਚਿਆਂ ਨੂੰ ਦਵਾਈ ਘੱਟ ਮਾਤਰਾ ਦੇ ਵਿੱਚ ਦਿਓ।